ਚੋਰੀ ਹੋਇਆ ਵਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੋਹਨ ਸਿੰਘ ਸਵਰਾਜ ਦਾ ਗ੍ਰਾਂ ਛੇਮਨੀ ਦਾ ਬਲਾਕ ਪ੍ਰਧਾਨ। ਬੜੀ ਸ਼ਰਮ ਵਾਲੀ ਤੇ ਬੜੀ ਚਿੰਤਾ ਵਾਲੀ ਗੱਲ ਆ ਵੀ ਆਹ ਇੱਕ ਕਿੱਲਾ ਇੱਕ ਤੋਂ ਸਾਡੀ ਇੱਥੋਂ ਬਹਿ ਗਿਆ, ਰਾਹ ਵੀ ਰਸਤਾ ਵੀ ਚੱਲਦਾ ਵਾ ਤੇ OBT ਦਾ ਟਰਾਂਸਫਾਰਮਰ ਹੀ ਸਾਡਾ, ਤੇ ਆਹ ਵੇਖੋ ਵੀ ਚੋਰੀ ਹੋ ਗਿਆ ਕੱਲ੍ਹ ਰਾਤ। ਵਿੱਚੋਂ ਸਮਾਨ ਸਾਰਾ ਕੱਢ ਕੇ ਲੈ ਗਏ ਆ, ਤੇਲ ਸਾਰਾ ਕੱਢ ਕੇ ਲੈ ਗਏ ਆ। ਅਫਸੋਸ ਇਹ ਆ ਵੀ ਜੇ ਰਸਤੇ ਦੇ ਉੱਤੇ ਤੇ ਇਸ ਤਰ੍ਹਾਂ ਸਾਡੇ ਘਰਾਂ ਦੇ ਵਿੱਚ ਹੀ ਆ ਕੇ ਕੁਛ ਹੋਣ ਲੱਗ ਪਿਆ, ਇੰਨਾ ਨਸ਼ੇ ਵੱਧ ਗਿਆ, ਇੰਨਾ ਚੋਰੀਆਂ ਡਕੈਤੀਆਂ ਵੱਧ ਗਈਆਂ। ਤੇ ਮੈਂ ਸਰਕਾਰ ਤੋਂ ਪੁੱਛਣਾ ਚਾਹੁੰਦਾ ਵੀ ਸਰਕਾਰ ਨਾਂ ਦੀ ਚੀਜ਼ ਕਿੱਥੇ ਆ? ਚਲੋ ਹੁਣ ਤਾਂ ਇਹ ਫਿਰ ਸਾਡੇ ਘਰਾਂ 'ਚ ਹੀ ਵੜਨ ਵਾਲੀ ਗੱਲ ਬਣ ਜਾਂਦੀ। ਮੈਂ ਨਾ ਵੀ ਇਹ ਕਿਉਂ ਇਹਨਾਂ ਦੇ ਕੋਈ ਸਖਤੀ ਨਹੀਂ ਕੀਤੀ ਜਾਂਦੀ, ਕਿਉਂ ਨਹੀਂ ਇਹਨਾਂ ਨੂੰ ਪੁੱਛ ਗਿੱਛ ਹੁੰਦੀ, ਇਹ ਕਿਹਦੇ ਨਾਲ ਰਲੇ ਆ, ਕੀ ਬਣਿਆ ਫਿਰਦਾ ਏ? ਇਸ ਕਰਕੇ ਮੈਨੂੰ ਤੇ ਆਹ ਵੇਖੋ ਸਮਾਨ ਆ ਬਾਹਰ ਸੁੱਟ ਗਏ ਆ। ਇਸ ਤਰ੍ਹਾਂ ਟਰਾਂਸਫਾਰਮਰ ਉਹਨਾਂ ਨੇ ਚੋਰੀ ਕੀਤਾ ਵੀ ਜਿਸ ਤਰ੍ਹਾਂ ਕਿਸੇ ਚੀਜ਼ ਦਾ ਖੌਫ ਹੁੰਦਾ ਹੀ ਨਹੀਂ ਚੋਰਾਂ ਨੂੰ। ਮਾੜਾ ਮੋਟਾ ਕੋਈ ਖੌਫ ਹੋਵੇ, ਉਸਕੇ ਉੱਤੇ ਖੜਾਕ ਹੁੰਦਾ ਵਾ, ਉਸਕੇ ਉਹ ਬਲੇਟਾਂ ਨਾਲ ਵੱਢਦੇ ਆ ਜਾਂ ਉੱਤੇ ਹਥੌੜੇ ਮਾਰਦੇ ਆ, ਉਹਨਾਂ ਨੂੰ ਖੌਫ ਹੀ ਨਹੀਂ ਆ। ਮੀਂਹ ਪੈਂਦਾ ਸੀ, ਨਹੀਂ ਸਾਨੂੰ ਪਤਾ ਲੱਗਾ। ਅਸੀਂ ਦਿਨੇ ਜਦੋਂ ਵੇਖ ਕੇ ਆਏ, ਉੱਤੇ ਸਮਾਨ ਬਾਹਰ ਪਿਆ, ਤੇਲ ਹੈ ਨਹੀਂ ਤੇ ਸਾਰਾ ਵਿੱਚੋਂ ਸਮਾਨ ਜਿਹੜਾ ਉਹ ਲੈ ਗਏ, ਤਾਂਬਾ ਕੱਢ ਗਿਆ। ਤੇ ਹੱਦ ਹੋ ਗਈ ਆ ਯਾਰ, ਇਸ ਤਰ੍ਹਾਂ ਤੇ ਸਾਨੂੰ ਸਰਕਾਰਾਂ ਤੋਂ ਤੇ ਉੱਕਾ ਭਰੋਸਾ ਉੱਠ ਗਿਆ। ਸਰਕਾਰਾਂ ਕਿਹੜੀ ਚੀਜ਼ ਦੇ ਨਾਂ ਸਰਕਾਰ ਹੈਗੀ ਯਾਰ ਇਹ?